ਬਾਜਵਾ ਮਜੀਠੀਆ ਸੁਖਬੀਰ ਕੈਪਟਨ ਤੇ ਕਾ ਹੋਰ ਜਿਹੜਾ ਉਹੀ ਤੋਰੇ ਫਰਦਾ ਹੁੰਦਾ ਹਾਰਨਾ ਉਹਦਾ ਸ਼ੌਂਕ ਹੈ ਵੀ ਹਾਰਨਾ ਆ ਇੱਥੇ ਹੀ ਫਿਰਦਾ ਸੀ ਉਹ ਕਹਿਰਾ ਐ ਕਰਦੇ ਆ ਸੋਮਹਾਰਾਜ ਦੀ ਪੰਜਾਬੀ ਦਾ ਪੇਪਰ ਦੇ ਦੇਣਾ ਉਹਦਾ 33 ਵਾਲਾ ਪਾਸ ਹੁੰਦਾ ਨਾ ਮੈਂ 20 ਨੰਬਰਾਂ ਨਾਲ ਪਾਸ ਕਰ ਦੂੰਗਾ ਲਿਖਤੀ ਪੇਪਰ ਦੇ ਦੇਣਾ 20 ਨੰਬਰ ਲੈ ਕੇ ਦਿਖਾ ਦੇਣਾ ਨਾਲੇ ਪੇਪਰ ਵੀ ਮੈਂ ਕੋਈ ਐ ਔਖਾ ਨਹੀਂ ਪਾਉਣਾ ਮੈਂ ਅੱਧਾ ਤਾਂ ਮੈਂ ਪੇਪਰ ਵੀ ਲੀਕ ਕਰ ਦੂੰਗਾ ਮੈਂ ਕਹਿ ਦੂੰਗਾ ਵੀ ਇਹ ਦੱਸੋ ਕਿ ਪੰਜਾਬ ਦੀ ਰਾਜਧਾਨੀ ਕਿਹੜੀ ਹੈ ਹੁਣ ਪਤਾ ਇਹਨਾਂ ਨੂੰ ਵੀ ਇਹ ਚੰਡੀਗੜ੍ਹ ਹੈ ਪਤਾ ਮੈਨੂੰ ਵੀ ਇਹ ਚੰਡੀਗੜ੍ਹ ਪਰ ਮੈਨੂੰ ਇੰਨਾ ਪਤਾ ਇਹ ਤੂੰ ਚੰਡੀਗੜ੍ਹ ਲਿਖਿਆ ਨਹੀਂ ਜਾਣਾ ਚੱਚੇ ਦੇ ਉੱਤੇ ਟਿੱਪੀ ਡੱਡੇ ਨੂੰ ਸਿਹਾਰੀ ਗਾਗਾ ਗੱਗਾ ਰਾੜੇ ਦੇ ਪੈਰ 'ਚ ਹਾ ਇਹ ਕਿੱਥੋਂ ਪਾਉਣਗੇ ਰਾੜੇ ਦੇ ਪੈਰ 'ਚ ਹਾ ਕਈ ਸਹੀ ਗੱਲ ਹੈ ਨਾ ਪੰਜਾਬ ਤੇ ਰਾਜਕਰਨ ਨੂੰ ਫਿਰਦੇ ਆਂ ਅੰਗਰੇਜ਼ੀ ਬੋਲਦੇ ਆਂ ਘਰੇ ਅੰਗਰੇਜ਼ੀ ਬੋਲਦੇ ਆਂ ਸੋ ਸਾਡੇ ਧੀਆਂ ਪੁੱਤਾਂ ਨੂੰ ਤਾਂ ਪੰਜਾਬੀ ਪੜਾਉਣੀ ਐ ਫੀਸ ਮਾਫੀ ਦੀ ਅਰਜ਼ੀਆਂ ਲਿਖਾਉਣੀ ਐ ਜੁਰਮਾਨਾ ਮਾਫ ਕਰ ਦਿਓ ਜੀ ਫੀਸ ਮਾਫ ਕਰ ਦਿਓ ਜੀ ਸਭ ਤੋਂ ਤਾਂ ਸੰਤਾ ਪਹਿਲੀ ਛੇਵੀਂ ਸੱਤਵੀਂ ਜੀ ਲਾਉਂਦੇ ਨੇ ਮੈਂ ਤਾਂ ਕਰ ਰਿਹਾ ਸੰਤਾ ਆਵਦੇ ਜਵਾਂਕ ਪੜਾਉਣੇ ਪਹਾੜਾਂ ਵਾਲਿਆਂ ਚ ਤੇ ਬਾਅਦ ਚ ਆ ਕੇ ਕਹਿੰਦਾ ਕਾਕਾ ਤੂੰ ਸਿੱਧਾ ਡਿਪਟੀ ਮੁੱਖ ਮੰਤਰੀ ਭਗਵੰਤ ਪਾਣ ਜੀ ਮੈਂ ਤੁਹਾਨੂੰ ਥੋੜੀ ਦੇਰ ਪਹਿਲੇ ਸੰਗਰੂਰ ਦੇ ਕਿਸੇ ਫੰਕਸ਼ਨ ਦੇ ਵਿੱਚ ਮੇਰਾ ਤੇ ਕੁਝ ਹੋਰ ਪੰਜਾਬ ਦੇ ਸਾਥੀਆਂ ਦਾ ਜ਼ਿਕਰ ਕੀਤਾ ਕਿ ਪੰਜਾਬੀ ਦਾ ਤੁਸੀਂ ਟੈਸਟ ਉਹਨਾਂ ਦਾ ਲੈਣਾ ਚਾਹੁੰਦੇ ਹੋ ਮੈਂ ਤੁਹਾਨੂੰ ਇੰਨਾ ਹੀ ਦੱਸਣਾ ਚਾਹੁੰਦਾ ਕਿ ਸਾਡਾ ਟੈਸਟ ਲੈਂਦੇ ਲੈਂਦੇ ਤੁਸੀਂ ਖੁਦ ਹੀ ਪੰਜਾਬੀ ਤੇ ਟੈਸਟ ਫੇਲ ਹੋਗੇ ਤੁਸੀਂ ਪੰਜਾਬ ਦੀ ਰਾਜஸ்தானੀ ਚੰਡੀਗੜ੍ਹ ਦਾ ਜ਼ਿਕਰ ਕੀਤਾ ਸੀ ਤੇ ਤੁਸੀਂ ਉੱਥੇ ਡੱਡੇ ਦੀ ਇਹ ਗੱਲ ਕਹੀ ਸੀ ਕਿ ਡੱਡੇ ਨੂੰ ਸ਼ਹਿਰੀ ਲੱਗਦੀ ਐ ਮੈਂ ਦੱਸਣਾ ਇਹ ਚਾਹਨਾ ਸ਼ਹਿਰੀ ਨਹੀਂ ਪਿਹਰੀ ਲੱਗਦੀ ਕਿਰਪਾ ਕਰਕੇ ਲੋਕਾਂ ਦਾ ਟੈਸਟ ਲੈਣਾ ਬੰਦ ਕਰੋ ਤੁਸੀਂ ਆਪ ਤੇ ਹਰ ਟੈਸਟ ਚੋਂ ਫੇਲ ਹੋਗੇ ਪਾਰਲੀਮੈਂਟ ਦੇ ਟੈਸਟ ਚ 13 ਮੰਗਦੇ ਮੰਗਦੇ 3 ਆਈਆਂ ਨੇ ਤੇ ਜਿਲੰਦਰ ਦੇ ਟੈਸਟ ਦੇ ਵਿੱਚ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹਨਾ ਭਾਵੇਂ ਸਾਰਾ ਪਰਿਵਾਰ ਲੈ ਕੇ ਤੁਸੀਂ ਬਹਿ ਗਏ ਹੋ ਮੰਜੇ ਸਮੇਤ ਲੋਕਾਂ ਨੇ ਤੁਹਾਡਾ ਮੰਜਾ ਚੁੱਕ ਕੇ ਤੁਹਾਡਾ ਟੈਸਟ ਜਿਹੜਾ ਤੁਹਾਡੇ ਸਤੌਜ ਪਿੰਡ ਦੇ ਵਿੱਚ ਮੰਜਾ ਡਾਹ ਕੇ ਤੁਹਾਡੀ ਬੰਬੀ ਤੇ ਬੜੀ ਛੇਤੀ ਲੈਣਾ ਉਹਦੀ ਤਿਆਰੀ ਰੱਖਿਓ ਬਹੁਤ ਬਹੁਤ ਸ਼ੁਕਰੀਆ ਤੇ ਬਹੁਤ ਬਹੁਤ ਤੁਹਾਡੀ ਮਿਹਰਬਾਨੀ